ਸ਼ਹਿਰ ਦੇ ਇੱਕ ਸਲਮ ਬਸਤੀ ਵਿੱਚ ਕੁਝ ਦਿਨਾਂ ਤੋਂ ਸੀਵਰੇਜ ਬੰਦ ਹੋਣ ਕਰਕੇ ਫੈਲੀ ਗੰਦਗੀ ਨਾਲ ਬਹੁਤ ਸਾਰੇ ਬੱਚਿਆਂ ਅਤੇ ਕੁਝ ਨੌਜਵਾਨਾਂ ਸਵੇਤ 40 ਦੇ ਕਰੀਬ ਲੋਕ ਡਾਇਰੀਆ ਤੋਂ ਪੀੜਤ ਹੋ ਗਏ ਜਿਨ੍ਹਾਂ ਦੀ ਹਾਲਤ ਗੰਭੀਰ ਹੋਣ ਦੇ ਚੱਲਦਿਆਂ ਸ਼ਹਿਰ ਦੇ ਵੱਖ-ਵੱਖ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਜਦੋਂ ਕਿ ਇਸ ਦੀ ਸੂਚਨਾ ਮਿਲਣ ਤੇ ਹਰਕਤ ਵਿੱਚ ਆਏ ਸਿਹਤ ਵਿਭਾਗ ਵੱਲੋਂ ਇਸ ਬਸਤੀ ਦਾ ਦੌਰਾ ਕਰਕੇ ਲੋਕਾਂ ਨੂੰ ਗੋਲੀਆਂ ਤੇ ਪਾਊਡਰ ਵੰਡਿਆ ਗਿਆ ਹੈ ਅਤੇ ਇਹਨਾਂ ਨਿੱਜੀ ਹਸਪਤਾਲਾਂ ਦਾ ਦੁਆਰਾ ਕਰਕੇ ਸਾਰੇ ਪ੍ਰਬੰਧ ਪੂਰੇ ਹੋਣ ਦਾ ਦਾਵਾ ਕਰਦੇ ਆ ਮਰੀਜ਼ਾਂ ਨੂੰ ਸਰਕਾਰੀ ਹਸਪਤਾਲ ਵਿੱਚ ਭੇਜਣ ਲਈ ਕਿਹਾ ਹੈ ਪਰ ਬਹੁਤੇ ਮਰੀਜ਼ਾਂ ਨੇ ਸਰਕਾਰੀ ਹਸਪਤਾਲ ਵਿੱਚ ਜਾਣ ਤੋਂ ਇਨਕਾਰ ਕਰ ਦਿੱਤਾ ਕਿੰਟੀ ਹੈ ਕਿ ਰੈਂਪੀ ਰੈਂਪੀ ਅੱਛਾ ਕਿਵੇਂ ਬਿਮਾਰ ਹੋਏ ਤੁਸੀਂ ਕਿੱਦਾਂ ਹੋਇਆ ਕੀ ਗੱਲ ਗੰਦਾ ਪਾਣੀ ਪੀ ਕੇ ਅੱਛਾ ਪਾਣੀ ਖੜਾ ਪਾ ਰਹੇ ਹੋ ਅੱਛਾ ਉਹ ਨਾ ਕਦੋਂ ਤੋਂ ਆ ਰਹੀ ਸੀ ਤੁਹਾਨੂੰ ਪਹਿਲਾਂ ਪਤਾ ਲੱਗਿਆ ਪਾਣੀ ਖਰਾਬ ਹੈ ਪਤਾ ਹੀ ਨਹੀਂ ਲੱਗਿਆ ਕਦੇ ਗੰਦਾ ਆਂਦਾ ਸੀ ਕਦੇ ਸਹੀ ਆਂਦਾ ਕਦੀ ਗੰਦਾ ਕਦੀ ਸਹੀ ਇਹ ਪੀ ਕੇ ਨੂੰ ਬੰਬਾਰ ਹੋਇਆ ਸੀ ਇਹ ਤੋਂ ਹੋਣ ਲੱਗਿਆ ਦੇ ਨਾਲ ਕਿਦਾਂ ਕੀ ਘਰਾਟ ਉਹ ਟੀ ਟੀ ਕਬਰਾਟ ਅੱਛਾ ਕਿੰਨੇ ਕਿੰਨੇ ਜਣੇ ਉੱਥੇ ਤੁਸੀਂ ਪਾਏ ਜਿਹੜੇ ਹਸਪੀਟਲ ਹਸਪੀਟਲ ਦੇ ਵਿੱਚ ਆਏ ਪਏ ਨੇ ਕਈ ਸਾਰੇ ਕਿੱਥੇ ਗਏ ਰਹੇ ਨੇ ਸ਼ਿਵ ਮੰਦਿਰ ਸ਼ਿਵ ਮੰਦਿਰ ਬੱਚਿਆਂ ਨੂੰ ਜੜੇ ਪ੍ਰੋਬਲਮ ਆਈ ਜਾਂ ਸਾਰਿਆਂ ਨੂੰ ਆਈ ਹੈ ਸਾਰਿਆਂ ਨੂੰ ਪ੍ਰੋਬਲਮ ਆਈ ਹੈ ਵੱਡਿਆਂ ਨੂੰ ਛੋਟਿਆਂ ਨੂੰ ਆਹ ਦੱਸੋ ਕਿ ਕਿੱਥੇ ਰਹਿਣ ਵਾਲੇ ਹੋ ਤੁਸੀਂ ਅਸੀਂ ਸ਼ਿਵਜੀ ਮੰਦਿਰ ਦੇ ਰਹਿਣ ਵਾਲੇ ਅੱਛਾ ਤੇ ਜਿਹੜੀ ਤੁਹਾਨੂੰ ਕੀ ਤਕਲੀਫ ਆਈ ਹੈ ਸਾਨੂੰ ਪਾਣੀ ਦੀ ਵਜ੍ਹਾ ਤੇ ਆਈ ਹੈ ਅੱਛਾ ਪਾਣੀ ਦਾ ਕੀ ਲੱਗਾ ਤੁਹਾਨੂੰ ਪਤਾ ਲੱਗਾ ਕੋਈ ਪਹਿਲਾਂ ਵੀ ਇਹਲਾ ਪਾਣੀ ਦਾ ਕੀ ਹਾਲਾਤ ਸੀ ਪਾਣੀ ਗੰਦਾ ਹੁੰਦਾ ਸੀ ਸਾਡੇ ਅੱਛਾ ਹੂੰ ਬੱਸ ਤੁਸੀਂ ਵਹੀ ਪੀਦੇ ਰਹੇ ਹੋ ਕਾਦੀ ਹੋਈ ਪੀਰੰਦੇ ਸੇ ਕਸਿੱਤੀ ਦੂਸਰਾ ਲੈਂਦੇ ਸੀ ਫਿਰ ਉਹਦੇ ਬਾਰੇ ਤੁਸੀਂ ਕਿਤੇ ਨਗਰ ਕੌਂਸਲ ਨੂੰ ਕਿਤੇ ਨੂੰ ਦੱਸਿਆ ਨਹੀਂ ਹਾਂ ਕਿ ਸਾਨੂੰ ਤੇ ਆਣੀ ਵੀ ਪਾਣੀ ਖਰਾਬ ਹੁੰਦਾ ਹੁਣ ਆਖੇ ਸੀ ਦੋ ਤਿੰਨ ਵਾਰੀ ਬਣਾ ਕੇ ਲੈ ਗਏ ਵੀਡੀਓ ਜੀ ਫਿਰ ਹੁਣ ਪਤਾ ਨਹੀਂ ਅੱਗੇ ਤੇ ਜਿਹੜੀ ਤਕਲੀਫ ਆਈ ਹੈ ਕਦੋਂ ਆਈ ਹੈ ਕਦੋਂ ਤੋਂ ਜ਼ਿਆਦਾ ਆਈ ਹੈ ਇਹ ਕਿਉਂ ਆਈ ਹੋ ਆ ਸਾਡ ਤਿੰਨ ਦਿਨ ਹੋ ਗਏ ਅੱਛਾ ਅੱਛਾ ਤਿੰਨ ਚਾਰ ਦਿਨ ਹੋ ਗਏ ਅੱਛਾ ਅੱਛਾ ਫਿਰ ਸ਼ੁਰੂ ਚੋਂ ਕਿਵੇਂ ਕੀ ਹੋਇਆ ਲੱਗਦਾ ਤੁਹਾਨੂੰ ਪਤਾ ਉਲਟੀਆਂ ਟੱਟੀਆਂ ਲੱਗ ਰਹੀਆਂ ਨੇ ਸਾਰਿਆਂ ਨੂੰ ਕਿੱਟੇ ਕੌਣ ਕੇ ਟੁੱਟੇ ਕਾ ਕੰਦੇ ਕਿੰਨੇ ਜਨੇ ਹੋਣਗੇ ਇੱਥੇ ਹੋਣ ਸਾਰੀ ਬਸਤੀ ਹੈ ਜੀ ਸਾਰੀ ਬਸਤੀ ਆ ਰਹੀ ਹੈ ਨਹੀਂ ਕੁਛੀ ਹੁੰਦੇ ਹੋਏ ਅੱਛਾ ਜੀ ਨਾ ਜੀ ਆਪਣਾ ਬੱਬੀ ਹੈ ਜੀ ਮੈਂ ਸ਼ਿਮੰਦਰਾ ਦਾ ਰਹਾਣ ਆ ਜਿੱਧਰ 15 ਨੰਬਰ ਬਾਟਾ ਹੈ ਛੋੜਾ ਜਿਹਾ 15 16 15 ਹੈ ਤੇ ਬੱਚਿਆਂ ਨੂੰ ਤਕਲੀਫ ਹੋਈ ਹੈ ਜੀ ਆਪਣਾ ਸਿਵਜ ਦਾ ਪਾਣੀ ਮਿਕਸ ਹੋਇਆ ਜੀ ਇਸ ਕਰਕੇ ਪਹਿਲਾਂ ਸਾਨੂੰ ਪਤਾ ਨਹੀਂ ਲੱਗਿਆ ਸੀ ਵੀ ਪਾਣੀ ਦਾਣ ਦਿੱਕਤ ਹੋ ਰਹੀ ਹੈ ਵੀ ਕਦ ਨਾਲ ਹੋ ਰਹੀ ਹੈ। ਰਵਾਚੇ ਜਾ ਕੇ ਡਾਕਟਰ ਕੋਲ ਲੈ ਗਏ ਸੀ ਜਾ ਕੇ ਜੀ। ਕਹਿੰਦਾ ਸਭ ਤੋਂ ਬੱਚਿਆਂ ਨੂੰ ਜੀ ਉਲਟੀਆਂ ਟੱਟੀਆਂ ਲੱਗ ਰਹੀਆਂ ਸੀ। ਇਹ ਡਾਕਟਰ ਨੂੰ ਚੈੱਕ ਕਰਾਇਆ ਚਾ ਡਾਕਟਰ ਕਹਿੰਦਾ ਜੀ ਪਾਣੀ ਤੁਹਾਨੂੰ ਦਿੱਕਤ ਆ ਰਹੀ ਹੈ ਸਮਝ। ਅੱਛਾ। ਘਰ ਇੱਕ ਕੋਈ ਜਵਾਕ ਵੀ ਸਿਰਾ ਪਾਣੀ ਪੀਂਦਾ ਜੀ ਸਾਰਾ ਗੰਦਗੀ ਦਾ ਤਾਂ ਮਾਰ ਹੋ ਰਹੀ ਜੀ ਲੋਕ ਬੱਚੇ। ਜਦੋਂ ਹੁਣ ਸਰਕਾਰੀ ਹਸਪਤਾਲ ਲੈ ਆ ਉੱਥੇ ਕੋਈ ਨਹੀਂ ਲੈ ਰੋ ਸਰਕਾਰੀ। ਉੱਥੇ ਗੌਰ ਨਹੀਂ ਜੀ। ਅੱਛਾ। ਕੁੱਤੇ ਬਲਾ ਆਪਣਾ ਤੇ ਰੱਖਿਆ ਸੀ ਆਪਣਾ ਦੁਰਗਾਸਤਰ ਜੋ ਉੱਤੇ ਦੇ ਉਹਨਾਂ ਦੇ ਜਵਾਬ ਦੇ ਤਾਂ ਕਹਿੰਦਾ ਪਟਿਆਲੇ ਲੈ ਜਾਓ। ਸਰ ਤੇ ਆ ਮੋ ਜੰਨ ਦੀ ਵਿਰਸ ਕਰਕੇ ਅਸੀਂ ਆਏ ਆ ਪ੍ਰਾਈਵੇਟ ਚ ਲੈ ਕੇ ਆਏ ਜੀ। ਉਹ ਕਹਿੰਦਾ ਲੈਣੇ ਨੇ ਇੱਕ ਬਾਹ ਦੇਤਾ। ਤੇ ਜੇ ਦਾਖਲ ਤੋਂ ਕਰ ਲੈ ਜੀ ਫਿਰ ਕਹਿੰਦੇ ਸੀ ਪਟਿਆਲੇ ਲੈ ਜਾਓ ਤੁਸੀਂ ਇਹਨਾਂ ਨੂੰ। ਵੀ ਜਿੱਥੇ ਲੈ ਕੇ ਜਾਣੇ ਸਰਕਾਰੀ ਚ ਲੈ ਕੇ ਜਾਣੇ ਪ੍ਰਾਈਵੇਟ ਚ ਲੈ ਕੇ ਜਾਣੇ ਉਹ ਉੱਥੇ ਲੈ ਜਾਓ। ਸਭ ਨੂੰ ਨੇੜੇ ਇਹੀ ਦਿਖਿਆ ਜੀ ਅਸੀਂ ਇਸ ਕਰਕੇ ਲੈ ਕੇ ਆਏ ਜੀ। ਕੀ ਹਾਲਾਤ ਨੇ ਇੱਥੇ ਆ ਕੇ ਸੁਧਰੇ ਆ? ਬਸ ਮਾਲਾ ਮੋਟਾ ਫਾਇਦਾ ਹੈ ਜੀ ਹਾਲਾਤ ਤੋਂ ਠੀਕ ਨੇ ਜੀ ਇੱਥੇ। ਹੁਣ ਠੀਕ ਹੈ ਬੱਚੇ ਜੀ। ਕਿੰਨੇ ਕੁ ਬੱਚੇ ਨੇ ਤੁਹਾਡੇ? ਜਾਂਪੁਰ ਸਾਰੇ ਜਿਹੜੇ ਫਰੀਜ਼ ਨੇ। ਕਿਤੇ ਹੋਣ ਕੇ ਸਾਡੇ ਘੱਟੋ ਘੜੋ ਜੀ 40 50 ਤੋਂ ਹੋ ਗਏ ਜੀ ਬਾਕੀ ਘਰੇ ਬੈਨੇ ਜਵਾਗ आले ਕਿਸੇ ਹੋਰ ਡਾਕਟਰ ਤੇ ਭੱਜੀ ਜਾਂਦੇ ਨੇ ਜੀ ਤੇ ਆਪਣੇ ਹੋਰੇ ਡਾਕਟਰ ਦੇ ਨੇ ਇੱਕ ਆਪਣਾ ਸਿੱਧੂ ਵਾਲੇ ਜ ਨੇ ਇੱਕ ਆਪਣਾ ਆਮਨ ਡਾਕਟਰ ਦੇ ਆ ਜੀ ਤਿੰਨ ਚਾਰ ਤਿੰਨ ਚਾਰ ਡਾਕਟਰਾਂ ਕੋਲ ਬੈਨੇ ਜੀ ਹਸਪਤਾਲ ਪਰੇ ਬੈਨੇ ਜੀ ਹਾਂ ਜੀ ਤੇ ਬਾਕੀ ਸਾਨੂੰ ਮਦਦ ਕਰੀ ਜਾਵੇ ਸਾਡੇ ਵਾਸਤੇ ਗਰੀਬ ਬੰਦੇ ਅਸੀਂ ਜੀ ਇਕੱਤਰ ਆਪਸ ਤੇ ਟਾਈਮ ਪਾਸ ਕਰਦੇ ਹਾਂ ਜੀ ਬਾਕੀ ਸਰਕਾਰਾਂ ਵੱਲੋਂ ਐਮਜੀ ਵੱਲੋਂ ਬਰਗਾਸ ਕਰਦੇ ਹਾਂ ਅਸੀਂ ਦੇ ਨੇ ਆਹ ਦੇ ਪ੍ਰੈਸੇਟਰ ਆਪਣੇ ਆਪ ਦੇਣੇ ਵੈਰੇ ਨੇ ਆਪਣੇ ਆਪ ਦੇਣਾ ਪੈ ਰਹੇ ਜੀ ਸਾਰੀਆਂ ਰਸੀਦਾ ਪਈਆਂ ਨੇ ਜੀ ਸਾਰੀਆਂ ਲਗਾ ਕੇ ਸਾਰੀ ਪਰਚੇ ਦੁਨੀਆ ਆਪ ਲੈ ਕੇ ਆਉਂਦੇ ਆ ਜੀ ਹਾਂ ਜੀ ਉਹ ਪਈਆਂ ਨੇ ਰਸੀਦਾ ਬਾਬੇ ਕੀ ਮੰਗੇ ਜੀ ਐਮਸੀ ਤੱਕ ਜੀ ਸਰਕਾਰ ਵੱਲੋਂ ਇਹੀ ਤੱਕ ਹੈ ਜੀ ਸਾਡੀ ਜਿਹੜੀਆਂ ਬੱਚੇ ਬੁਮਾਰ ਪੈਨੇ ਜੀ ਸਾਡੀ ਮਦਦ ਮਦਦ ਕਰੀ ਜਾਏ ਸਾਡਾ ਮੇਰਾ ਨਾਮ ਜੀ ਸੀਮਾ ਹੈ ਅੱਛਾ ਵਿਚਾਰਿਆਂ ਦੇ ਮਾੜਾ ਮੋਟਾ ਮਦਦ ਹੋਣੀ ਚਾਹੀਦੀ ਹੁਣ ਅਸੀਂ ਗਰੀਬ ਬੰਦੇ ਆ ਖਾਚ ਕੁਚ ਚੁੱਕੇ ਰੋਟੀ ਖਾਂਦੇ ਹੁਣ ਅਸੀਂ ਇੱਥੇ ਪੈਸਾ ਲਾਈਏ ਕ ਕੀ ਕੀ ਕਰੀਏ ਮੇਰਾ ਨਾਮ ਭਗਵਦਿਆਲ ਹੈ ਜੀ ਕਾਉਂਸਲਰਾਂ ਨੂੰ ਮੈਂ ਬਾਰ ਨੰਬਰ 15 ਤੋਂ ਜਿਹੜਾ ਇਹ ਹਾਸਾ ਇੱਕ ਭਿਆਨਕ ਬਿਮਾਰੀ ਆਈ ਹੈ ਇਹ ਸ਼ਿਮੰਦਰ ਨੇੜੇ ਜਿਹੜੀ ਵਸਤੀ ਹੈ ਉਹਦੇ ਵਿੱਚ ਆਈ ਹੈ ਕਿਉਂਕਿ ਇਹਨਾਂ ਦੀ ਕੰਪਲੇਟ ਜੋ ਕਿ ਪੰਜ ਸੱਤ ਦਿਨਾਂ ਤੋਂ ਮੈਂ ਇਹਨਾਂ ਦੀ ਨੀ ਪੂਰੇ ਏਰੀਆ ਦੀ ਕੰਪਲੇਟ ਸੀ ਜੋ ਸੀਵੇਜ ਬਲੌਕ ਹੋਣ ਕਾਰਨ ਜਿਹੜਾ ਪੀਣ ਵਾਲੇ ਪਾਣੀ ਦੇ ਵਿੱਚ ਸੀਵੇਜ ਦਾ ਪਾਣੀ ਮਿਕਸਿੰਗ ਹੋ ਰਿਹਾ ਸੀ ਜਿਸ ਦੀ ਮੈਂ ਸ਼ਿਕਾਇਤ ਨਗਰ ਕੌਂਸਲ ਦੇ ਪ੍ਰਧਾਨ ਈਓ ਨੂੰ ਸਾਰਿਆਂ ਨੂੰ ਵਾਰ-ਵਾਰ ਕਰ ਚੁੱਕਿਆ ਦੀ ਵੀ ਇਹਦੇ ਫੌਰੀ ਕਾਰਵਾਈ ਕੀਤੀ ਜਾਵੇ ਪਰੰਤੂ ਉਸ ਦੇ ਵਿੱਚ ਡੇਲ ਹੋਈ ਹੈ ਮੈਂ ਇਸ ਗੱਲ ਨੂੰ ਪਹਿਲਾਂ ਜ਼ਿੰਮੇਵਾਰੀ ਲੈਣਾ ਨਗਰ ਕੌਂਸਲ ਦੀ ਫੇਲਿਅਰ ਨਗਰ ਕੌਂਸਲ ਦਾ ਪਾਤਰਾਂ ਦੀ ਜਿਹੜੀ ਕਿ ਇੱਕ ਬਿਮਾਰੀਆਂ ਨੂੰ ਜਿਹਦੇ ਪੀਣ ਵਾਲੇ ਪਾਣੀ ਦਾ ਵੀ ਅਸੀਂ ਪ੍ਰਬੰਧ ਨਹੀਂ ਕਰ ਸਕਿਆ ਸਹੀ ਢੰਗ ਨਾਲ ਅਸੀਂ ਇਹਨਾਂ ਨੂੰ ਵੈਸੇ ਮੈਂ 3 ਦਿਨ ਤੋਂ ਸ਼ਿਮੰਦਰ ਵਿੱਚੋਂ ਪਾਣੀ ਭਰ ਰੇ ਸੀ ਪੀਣ ਵਾਸਤੇ ਮੈਂ ਵਾਰ-ਵਾਰ ਇਹਨਾਂ ਨੂੰ ਕਿਹਾ ਸੀ ਵੀ ਸ਼ਿਮੰਦਰ ਚੋਂ ਵੀ ਪੀਣ ਵਾਸਤੇ ਪਾਣੀ ਭਰ ਲਓ ਨਹਾਉਣ ਤੋਂ ਵਾਸਤੇ ਉਹ ਵਰਤ ਲਓ ਪਰੰਤੂ ਇੱਕ ਇੱਕਦਮ ਭਿਆਨਕ ਬਿਮਾਰੀ ਆ ਗਈ ਇਹਨਾਂ ਦੇ ਗਰੀਬ ਬੰਦੇ ਨੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਇਲਾਕਾ ਸੱਸਾਂਵਾਂ ਨੂੰ ਜਿਹੜੀਆਂ ਸਮਾਜਿਕ ਸੰਸਥਾਵਾਂ ਨੇ ਕਿਉਂਕਿ ਇਹ ਗਰੀਬ ਆਦਮੀ ਨੇ ਸਵੇਰੇ ਇੱਕ ਮੰਦਰ ਦੇ ਸ਼ਾਮ ਨੂੰ ਖਾਂਦੇ ਨੇ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਇਹਨਾਂ ਨੂੰ 20000 ਰੁਪਏ ਹਸਪੀਟਲ ਨੂੰ ਦੇ ਕੇ ਜਾਊਗਾ ਹੁਣ ਜੇ ਕੋਈ ਬਾਕੀ ਦੁਆਰਾ ਕੋਈ ਸਾਰੀਆਂ ਸੱਸਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਜੇ ਇਹ ਜੇ ਬੱਚਿਆਂ ਦੀ ਆਪਾਂ ਜ਼ਿੰਦਗੀ ਨਹੀਂ ਬਚਾ ਸਕਦੇ ਤਾਂ ਲੰਗਰ ਲਾਉਣ ਦਾ ਕੋਈ ਫਾਇਦਾ ਨਹੀਂ ਦਾਨ ਪੁੰਨ ਕਰਨ ਦਾ ਕੋਈ ਫਾਇਦਾ ਨਹੀਂ ਸੋ ਵੱਧ ਚੜ ਕੇ ਆਪਾਂ ਨੂੰ ਵਰਦਾਨ ਹਸਪਤਲ ਦੇ ਵਿੱਚ ਬੱਚੇ ਦਾਖਲ ਨੇ ਭਗਵਾਨ ਹਸਪਤਲ ਚ ਦਾਖਲ ਨੇ ਸੰਧੂ ਹਸਪਤਲ ਚ ਦਾਖਲ ਨੇ ਆਪਾਂ ਅੱਗੇ ਆਈਏ ਇਹਨਾਂ ਦੀ ਮਦਦ ਕਰੀਏ ਤਾਂ ਕਿ ਇਹ ਗਰੀਬ ਆਦਮੀ ਆਪਣਾ ਜੋ ਬੱਚਿਆਂ ਦਾ ਇਲਾਜ ਕਰਾ ਸਕਣ ਮੇਰੇ ਮੈਨੂੰ ਜੋ ਮੈਂ ਤਿੰਨੇ ਹਸਪਤਲਾਂ ਜਾ ਕੇ ਆ ਮੇਰੇ ਸਾਹਮਣੇ 20 ਤੋਂ 25 ਬੰਦੇ ਇਹਨਾਂ ਦੇ ਦਾਖਲ ਨੇ ਬਾਕੀ ਘਰਾਂ ਵੀ ਪਏ ਨੇ ਕਰ ਵੀ ਪਏ ਨੇ ਮੈਡੀਕਲ ਵਿਭਾਗ ਵਾਲੇ ਕੋ ਗੋਲੀਆਂ ਜੀਆਂ ਛੁਟੀਆਂ ਇੱਕ ਜਿਵੇਂ ਕਹਿੰਦੇ ਮਿੱਠੀਆਂ ਗੋਲੀਆਂ ਲੈ ਕੇ ਫਿਰਦੇ ਨੇ ਉਥੇ ਹੁਣ ਉਥੇ ਜਾ ਕੇ ਹੁਣ ਚਾਹੀਦਾ ਦੀ ਪੂਰੀ ਟੀਮ ਇੱਥੇ ਹੋਣੀ ਚਾਹੀਦੀ ਸੀ ਇੱਥੇ ਨਾ ਐਸਐਮਓ ਆਇਆ ਹੁਣ ਤੱਕ ਨਾ ਕੋਈ ਸਰਕਾਰੀ ਡਾਕਟਰ ਆਇਆ ਉਲਟਾ ਕਹਿੰਦੇ ਨੇ ਤੁਸੀਂ ਸਰਕਾਰੀ ਹਸਪਤਾਲ ਕਿਉਂ ਨਹੀਂ ਦਾਖਲ ਕਰਾਏ ਜੇ ਸਰਕਾਰੀ ਹਸਪਤਾਲ ਦਾਖਲ ਕਰਾਏ ਹੁੰਦੇ ਸ਼ਾਇਦ ਹੁਣ ਨੂੰ ਇੱਕ ਦੋ ਰੋੜ ਦਿੰਦੇ ਉਹ ਸੋ ਮੈਂ ਤਾਂ ਹੁਣ ਸਭ ਨੂੰ ਸੰਸਥਾਵਾਂ ਨੂੰ ਬੇਨਤੀ ਕਰੂੰਗਾ ਵੀ ਇਹਨਾਂ ਦਾ ਇਲਾਜ ਆਪਾਂ ਇੱਛੀ ਕਰਾਈਏ ਤਾਂ ਕਿ ਇਹਨਾਂ ਦਾ ਇਲਾਜ ਜਲਦੀ ਤੋਂ ਜਲਦੀ ਹੋ ਠੀਕ ਹੋ ਕੇ ਘਰੇ ਜਾਣ ਪੱਟੀ ਰਾਜ ਦੇ ਵਿੱਚ 25 ਪੈਰੀਆਂਾਂ ਪੀੜਤ ਨੇ ਕਰ ਰਹੇ ਸਨ ਤੇ ਉਹਨਾਂ ਦਾ ਕਹਿਣਾ ਹੈ ਵੀ ਜਿਹੜਾ ਸੀਵਰੇਜ ਬਲੌਕ ਹੋਇਆ ਹਾਂਜੀ ਉਹਦੇ ਕਰਕੇ ਬਿਮਾਰੀ ਕੀ ਬੈਗੀ ਤੇ ਉਹ ਕਦੀ ਕੀ ਨਾਲ ਜਿਹੜਾ ਇਹ ਬਿਮਾਰੀ ਪੈਦੀ ਹੈ ਦੇਖੋ ਸੀਵਰੇਜ ਬਲੌਕ ਹੋਣਾ ਇੱਕ ਕੁਦਰਤੀ ਚੀਜ਼ ਹੈ ਕੋਈ ਜਾਣਬੁੱਝ ਕੇ ਨਹੀਂ ਕਰਦਾ ਸੀਵਰੇਜ ਬਲੌਕ ਹੋਇਆ ਸੀਗਾ ਉਹ ਸੀਵਰ ਬਹੁਤ ਡੂੰਘਾ ਬਤ ਤਕਰੀਬਨ 25 ਤੋਂ ਲੈ ਕੇ 30 ਫੁੱਟ ਡੂੰਘਾ ਸੀਗਾ ਤੇ ਵੀ ਸਾਡੇ ਮੁਲਾਜ਼ਮਾਂ ਬੜੀ ਕੋਸ਼ਿਸ਼ ਕੀਤੀ ਕੰਨ ਦਿਨ ਲੱਗੇ ਰਹੇ ਉਹ ਨਹੀਂ ਖੁੱਲਿਆ ਕਰਕੇ ਫਿਰ ਅਸੀਂ ਮਸ਼ੀਨ ਮੰਗਾਈ ਹੋ ਇੱਕ ਪ੍ਰੈਸ਼ਰ ਮਸ਼ੀਨ ਹੁੰਦੀ ਜਿਹੜੀ ਕਿ ਆਪਣੇ ਪਾਤਰਾ ਨਹੀਂ ਹੈਗੀ ਉਹ ਮਸ਼ੀਨ ਸਮਾਨ ਆਸੀ ਸਿਵਲ ਬੋਰਡ ਤੋਂ ਉਹਨਾਂ ਕੋਲ ਹੈਗੀ ਜਾਂ ਰਾਜਪੁਰੇ ਜਾਂ ਨਾਬੇ ਤੇ ਸਾਨੂੰ ਰਾਜਪੁਰੇ ਨਹੀਂ ਮਿਲੀ ਉਹ ਸਿਵਲ ਬੋਰਡਾਂ ਨਾਲ ਅਸੀਂ ਗੱਲ ਕੀਤੀ ਹੈ ਸੈਡੂ ਸਾਹਿਬ ਉਹਨਾਂ ਨੇ ਸਾਨੂੰ ਮਸ਼ੀਨ ਦੇ ਦਿੱਤੀ ਕੱਲੋਂ ਮਸ਼ੀਨ ਤਕਰੀਬਨ 11:30 12:00 ਵਜੇ ਆਈ ਹੈ ਤੇ 2:00 ਵਜੇ ਲੈਣੇ ਚ ਖੋਲਤੀ ਮੈਂ ਆਪ ਖੜਿਆ ਰਹੇ ਮਾਪ ਨਾਲ ਗਿਆ ਉਹ ਖੁੱਲਣ ਨਾਲ ਜਦੋਂ ਬੰਦ ਹੋਣ ਨਾਲ ਸਾਰੇ ਇਹਦੇ ਪਿੱਛੇ ਪਾਣੀ ਭਰ ਗਿਆ ਸੀ ਕੱਲਾ ਸੁੰਦਰਬਸਤੇ ਨਹੀਂ ਸੀਗਾ ਸਟਾ ਨੰਬਰ ਵਾਰਡ ਸੀਗਾ ਬਰੋਟਾ ਕਲੋਨੀ ਸੀਗੀ ਸੋਮੀ ਮਾਰਕੀਟ ਸੀ ਜਿੰਨਾ ਵੀ ਏਰੀਆ ਉਸ ਤੋਂ ਪਿੱਛੇ ਪੈਂਦਾ ਵਾ ਸਕੂਟਰ ਮਾਰਕੀਟ ਦੇ ਪਿਛਲੇ ਏਰੀਆ ਸਾਰਾ ਬੰਦ ਹੋ ਗਿਆ ਉਹ ਖੁੱਲ ਗਿਆ ਚਾਲੂ ਹੋ ਗਈ ਸਾਰੀ ਲਾਈਨ ਚਲਾਤੀ ਇਹ ਤੁਹਾਨੂੰ ਕੀ ਲੱਗਦਾ ਕਾਰਨ ਇਹ ਗੱਠਗੀ ਜਿਹੜੀ ਹੈ ਇਸ ਜਿਹੜ ਦੇ ਕਾਰਨ ਬਣਿਆ ਜਾਂ ਇਤਨੀ ਕਾਰਨ ਨਹੀਂ ਪਾਣੀ ਕੁਦਰਤੀ ਪਾਣੀ ਇੱਕ ਇਹੀ ਚੀਜ਼ ਹੈ ਕਿ ਜਦ ਕਿਤੇ ਰੁਕਦਾ ਹੈ ਉਹ ਆਪਣੀ ਜਗ੍ਹਾ ਬਣਾ ਲੈਂਦਾ ਕਿਤੇ ਨਾ ਕਿਤੇ ਹੋ ਸਕਦਾ ਉਹ ਪਾਣੀ ਮਿਕਸ ਤੇ ਸੀਵਰ ਦਾ ਪਾਣੀ ਕਿਤੇ ਵਾਟਰ ਸਪਲਾਈ ਨਾਲ ਮਿਕਸ ਹੋ ਗਿਆ ਹੋਣਾ ਇਹ ਹੋ ਸਕਦਾ ਵਾ ਇਹਨੂੰ ਆਪਾਂ ਰੱਦ ਨਹੀਂ ਕਰ ਸਕਦੇ ਹਾਂ ਤੇ ਜਿਹੜੇ ਹੁਣ ਲੋਕ ਹੁਣ ਇਸ ਟਾਈਮ ਪਾਣੀ ਸਾਫ ਆ ਰਿਹਾ ਵਾ ਜਿਹੜਾ ਸੀਵਰ ਭਰੇ ਸੀਗੇ ਉਹ ਸਾਈਡ ਲਾਈਨ ਰਾਤ ਵੀ ਮੈਂ ਹੁਣ ਸਵੇਰੇ ਵੀ ਚੈੱਕ ਕਰਾ ਕੇ ਆਇਆ ਉਹ ਲਾਈਨ ਹੁਣ ਠੀਕ ਚੱਲ ਰਹੀ ਹੈ ਖਾਲੀ ਸਾਰੀ ਟੀਮ ਤਕਰੀਬਨ ਜਿਹੜੇ ਗੱਲੀ ਬਲੋਕ ਨੇ ਇਹ ਸਾਰੇ ਜਿਹੜੇ ਟੀਕਟ ਨੇ ਇਹ ਇਹਦਾ ਵੀ ਸਹਿਯੋਗ ਵਾਸਤੇ ਵੀ ਕੁਝ ਕਰੂਗੀ ਨਾ ਨਗਰ ਕੌਂਸਲ ਨਹੀਂ ਦੇਖੋ ਨਗਰ ਕੌਂਸਲ ਤੇ ਇਹੋ ਸਾਫ ਕਰ ਸਕਦੇ ਉਹਨਾਂ ਨੂੰ ਪਾਵਰ ਹੈਗੀ ਹੈ ਇਹੋ ਸਾਹਿਬ ਆਣਗੇ ਕੱਲ ਨੂੰ ਅੱਜ ਛੁੱਟੂ ਅੱਜ ਇੱਕ ਮੁਸ਼ਕਲ ਇੱਕ ਬੜੀ ਹੈ ਇਸਤੇ ਕਰਕੇ ਕੀ ਐਤਵਾਰ ਨਹੀਂ ਆ ਸਕਦੇ ਜੀ ਹਸਾਬ ਉਹ ਇਹ ਤਾਂ ਉਹ ਦੱਸ ਸਕਦੇ ਨਾ ਮੈਂ ਤਾਂ ਨਹੀਂ ਜਾ ਸਕਦੇ ਵਾਰੇ ਚ ਇਹ ਤਾਂ ਉਹ ਜੀ ਹਸਾਬ ਚਲ ਕੀਤਾ ਇਹਦੇ ਬਾਰੇ ਨਹੀਂ ਇਹ ਤਾਂ ਉਹਨਾਂ ਤੀਵੀਂ ਵੀ ਖਬਰ ਵੀ ਦੇਖ ਲਈਏ ਮੇਰੇ ਹੁਣੇ ਵੀ ਗੱਲ ਹੋਈ ਹੈ ਮੈਂ ਤਾਂ ਉਹਨਾਂ ਕਿਹਾ ਮਖਾ ਜੀ ਮੈਂ ਤਾਂ ਬੈਠਿਆ ਮੈਂ ਮੈਂ ਤਾਂ ਕੱਲ ਵੀ ਖੜਿਆ ਜੀ ਮੇਰੇ ਕੋਲ ਮੇਰੀ ਨਹੀਂ ਹੈ ਮੈਂ ਤਾਂ ਇੱਕ ਪ੍ਰਧਾਨ ਹੋਣ ਦੇ ਨਾਤੇ ਕੱਲ ਸਵੇਰੇ ਸੀਵਰ ਤੇ ਖੜਿਆ ਜੀਗਾ ਸ਼ਾਮ ਨੂੰ ਪੌਣੇ ਸਾਤ ਗੱਡੀ ਗਈ ਹੈ ਜਿੱਥੇ ਵੀ ਕੋਈ ਲੈਣਾ ਬੰਦ ਸੀ ਗਿਆ ਮੈਂ ਆਪ ਨਾ ਜਾ ਕੇ ਖਲਾਈ ਜਦ ਕਿ ਡਿਊਟੀ ਮੇਰੀ ਨਹੀਂ ਹੈ ਮੈਂ ਦੇਖ ਸੇਵਾਦਾਰ ਤੌਰ ਤੇ ਕੰਮ ਕਰਾਂਗਾ ਕਿਦਾ ਕੀ ਕਿ ਉਹ ਹੈ ਇਹਦੇ ਵਾਸਤੇ ਇਹ ਤਾਂ ਤੁਸੀਂ ਇਹ ਇਹ ਸਾਹਮਣੇ ਪੁੱਛ ਜਿੰਮੇਵਾਰ ਨਹੀਂ ਮੈਂ ਕਿਹਨ ਕਹਿਸਾ ਰਹੇ ਦੁਬਾਰੇ ਸੇ ਕੁਦਰਤੀ ਚੀਜ਼ ਹੈ ਸੀਵਰ ਬੰਦ ਹੋਣਾ ਕੋਈ ਜ਼ਿੰਮੇ ਥੋੜੀ ਕਿਹ ਵੀ ਹੈ ਸੀਵਰ ਬੰਦ ਜ਼ਮੀਨ ਦੇ ਥੱਲੇ ਕੋਈ ਚੀਜ਼ ਬੰਦ ਹੋ ਜਾਣੀ ਉਹ ਕੀ ਜ਼ਿੰਮੇਵਾਰ ਨਹੀਂ ਹੈ ਲੋਕੀ ਜਿਹੜੇ ਨੇ ਸਾਡੇ ਸ਼ਹਿਰ ਦੇ ਨਹੀਂ ਸਾਰੇ ਪੰਜਾਬ 'ਚ ਹੈ ਹੁਣ ਅਸੀਂ ਘੱਟ ਤੋਂ ਘੱਟ ਵੀ ਕਾਫੀ ਜਿਹੜੀਆਂ ਉਹ ਪਤੰਗ ਦੀ ਡੋਰਾਂ ਕੱਢੀਆਂ ਨੇ ਇੱਕ ਲਾਹੌਰੀ ਜੀਰਾ ਚੱਲ ਪਿਆ ਹਰ ਇੱਕ ਬੰਦਾ ਬੋਤਲ ਪਿੰਦਾ ਵਾ ਨਾਲੀ ਸੁੱਟ ਦਿੰਦਾ ਵਾ ਜਨਨਕ ਨਾਲੀ ਦੇ ਵਿੱਚੋਂ ਅਸੀਂ ਘਰ ਤੋਂ ਘੜੇ ਕਟਾਲੀ ਇਹ ਜਾਂ ਮਾਲਕਾ ਡਿਆ ਜਿਹੜੀ ਪੁਰਾਣੀਆਂ ਬੋਤਲਾਂ ਨੇ ਕੱਪੜੇ ਨੇ ਫੋਲਥੀਨ ਹੈਗਾ ਆਈ ਦੀਆਂ ਪਤੰਗ ਦੀਆਂ ਡੋਰਾ ਨੇ ਉਹ ਸਾਰੀਆਂ ਜਿਹੜੀ ਸੀਵਰ ਬੰਦ ਹੋਣ ਦਾ ਕਾਰਨ ਹੈ ਉਹ ਸਾਨੂੰ ਲੋਕਾਂ ਨੂੰ ਡਿਊਟੀ ਬੰਦ ਸਾਨੂੰ ਸਹਾਇਕ ਦੇਣ ਸਹਿ ਨਿਵਾਸੀ ਨਗਰ ਕੌਂਸਲ ਵੀ ਕੰਮ ਕਰਦੇ ਸਹਿ ਨਿਵਾਸੀ ਵੀ ਆਪਣੀ ਤਾ ਫਰਜ਼ ਸਮਝਣੇ ਪਤrana ਪਰਵਾੜ ਦੇ ਕੌਂਸਲ ਨੇ ਭਾਵੇਂ ਤੇ ਆ ਲਿਕਾ ਉਹਨਾਂ ਨੇ ਕਿਹਾ ਹੈ ਵੀ ਜਿਹੜਾ ਅਸੀਂ ਇਹਦੇ ਬਾਰੇ ਕਾਫੀ ਸ਼ਿਕਾਇਤ ਕੀਤੀ ਸੀ ਪ੍ਰਧਾਨ ਕੋਲੇ ਪਰ ਕੋਈ ਸੁਣਵਾਈ ਨਹੀਂ ਹੋਈ ਇਹ ਫੇਲ ਹੈ ਨਗਰ ਕੌਂਸਲ ਕੋਈ ਦੋਸਲਾ ਸਕਦਾ ਉਹ ਜੋ ਕਿਸੇ ਨੂੰ ਕਹਿਣਾ ਉਹਦੀ ਮਰਜ਼ੀ ਕੀ ਕਹਿ ਜਾਂਦਾ ਮੇਰੇ ਕੋਈ ਸ਼ਿਕਾਇਤ ਨਹੀਂ ਹੈ ਮੈਂ ਜਿੰਨਾ ਕੰਮ ਕਰਦਾ ਮੈਂ ਮਾਣ ਨਹੀਂ ਕਰਦਾ ਅਜੇ ਨਿੱਕਾ ਵੀ ਨਹੀਂ ਕਰਦਾ ਹੁਣ ਉਹਦਾ ਵਾਰਡ ਹੈ ਹਾਂ ਪੁੱਛ ਨਿੱਕਾ ਗੱਲ ਕਿੰਨੇ ਵਾਰੀਗਾ ਉਹ ਦੱਸੂਗਾ ਨਾ ਮੈਂ ਤਾਂ ਖੁਦ ਜਾ ਕੇ ਅਹਿਮਦਆਬ ਖੜਿਆਦਾ ਹੀ ਦੇਣੀ ਧੁੱਪ ਜਮੇ ਮੇਰੀ ਉਮਰ ਖੜਨ ਵਾਲੀ ਨਹੀਂ ਹੈ ਫੇਰ ਵੀ ਮੈਂ ਖੜਿਆ ਸੀ ਬਾਕੀ ਦੇ ਵਿੱਚ ਇਹ ਕਾਈਆਂ ਪ੍ਰਜਾ ਕਾ ਵੀ ਕਰਦੇ ਹਾਂ ਹਾਂ ਜੀ ਸਰਕਾਰ ਵੱਲੋਂ ਕਿਹਨੇ ਹਾਂ ਇਹ 15 ਨੰਬਰ ਵਾਰਡ ਦੇ ਵਿੱਚ ਸ਼ਿਮੰਦਰ ਦੇ ਕੋਲ ਜਿਹੜਾ ਏਰੀਆ ਪੈ ਰਿਹਾ ਜੀ ਆਪਣਾ ਉੱਥੇ ਤੋਂ ਡਾਇਰੀਆ ਦੇ ਕੁਝ ਕੇਸ ਆ ਰਹੇ ਨੇ ਜੀ ਇਹ ਕੱਲ ਸ਼ੁਰੂ ਹੋਇਆ तकरीबन 9 ਦੇ ਕਰੀਬ ਕੇਸ ਕੱਲ ਹੋਏ ਸੀਗੇ ਜਿਹੜੇ ਫਿਰ ਆਪਣੀ ਮਰਜ਼ੀ ਨਾਲ ਹੀ ਪ੍ਰਾਈਵੇਟ ਹਸਪੀਟਲ ਦੇ ਵਿੱਚ ਐਡਮਿਟ ਹੋ ਗਏ ਕੁਝ ਇੱਥੇ ਵਰਦਾਨ ਹਸਪੀਟਲ ਚ ਆਏ ਨੇ ਤੇ ਕੁਝ ਭਗਵਾਨ ਹਸਪੀਟਲ ਦੇ ਵਿੱਚ ਸੀਗੇ ਤਾਂ ਕੱਲ ਦੇ 9 ਕੇ ਸੀਗੇ ਤੇ ਉਹਨਾਂ ਸਾਰਿਆਂ ਦੀ ਪੋਜੀਸ਼ਨ ਹਾਲੇ ਤੱਕ ਸਟੇਬਲ ਹੈਗੀ ਆ ਟੋਟਲ ਕਿੰਨੇ ਹੋ ਗਏ ਅੱਜ ਦੀ ਡੇਟ ਦੇ ਵਿੱਚ ਸੱਤ ਕੇਸ ਹੋਰ ਹੋਏ ਆ ਜਿਨ੍ਹਾਂ ਚੋਂ ਚਾਰ ਕੇਸ ਇੱਥੇ ਵਰਦਾਨ ਹਸਪੀਟਲ ਚ ਆਏ ਨੇ ਹੋਰ ਤਿੰਨ ਕੇਸ ਭਗਵਾਨ ਹਸਪੀਟਲ ਦੇ ਵਿੱਚ ਆਏ ਨੇ ਤੇ ਵਰਦਾਨ ਹਸਪੀਟਲ ਹੋ ਗਿਆ ਇੱਥੇ ਜਿਹੜੇ ਹਜੇ ਵੀ ਬਿਮਾਰ ਹੁੰਦੇ ਆ ਉਹਨਾਂ ਦੇ ਅੱਗੇ ਹੁਣ ਵੀ ਨਹੀਂ ਆ ਉਹ ਸਾਰਿਆਂ ਦਾ ਉੱਥੇ ਸਫਾਈ ਦਾ ਵੀ ਪ੍ਰਬੰਧ ਹੋ ਗਿਆ ਨਗਰ ਕੌਂਸਲ ਵੱਲੋਂ ਜਿਹੜਾ ਸੀਵਰੇਜ ਬਲੋਕ ਵਗੈਰਾ ਸੀਗਾ ਉਹ ਉਹਨਾਂ ਨੇ ਠੀਕ ਕਰ ਦਿੱਤਾ ਸਾਰੇ ਉੱਥੇ ਸਪਰੇ ਵਗੈਰਾ ਹੋ ਗਏ ਫੋਗਿੰਗ ਹੋ ਗਈ ਹੈ ਤੇ ਸਾਰੇ ਏਰੀਆ ਦਾ ਸਰਵੇ ਹੋਇਆ ਉਦੇ ਵਿੱਚ ਆਪਾਂ ਉਹਨਾਂ ਨੂੰ ਘਰ ਘਰ ਜਾ ਕੇ ORS ਦੇ ਪੈਕੇਟ ਕਲੋਰੀਨ ਦੀਆਂ ਗੋਲੀਆਂ ਜਿਹੜੀਆਂ ਪਾਣੀ ਸਾਫ਼ ਕਰਨ ਵਾਲੀਆਂ ਤੇ ਉਹ ਵੰਡੀਆਂ ਕੀਤੀਆਂ ਨੇ ਤੇ ਉਹਨਾਂ ਨੂੰ ਸਾਰਿਆਂ ਨੂੰ ਸਮਝਾਇਆ ਗਿਆ ਵੀ ਪਾਣੀ ਸਾਫ਼ ਜਗ੍ਹਾ ਤੋਂ ਹੀ ਲੈ ਕੇ ਪੀਣਾ ਤੇ ਉਹਨੂੰ ਸ਼ੁੱਧ ਕਰਕੇ ਹੀ ਇਸਤੇਮਾਲ ਕਰਨਾ ਹੈ। ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਗਰੀਬ ਲੋਕ ਨੇ ਇਲਾਜ ਨਹੀਂ ਕਰਵਾ ਸਕਦੇ ਸਰਕਾਰ ਵੱਲੋਂ ਕੀ ਕੋਈ ਕੋਲ ਤੋਂ ਉਹਨਾਂ ਕਿਤੇ ਜਾਣੇ। ਉਹਨਾਂ ਨੂੰ ਜੀ ਹੁਣ ਇਹ ਬਾਇਚਾਂ ਸਾਰੇ ਮਰੀਜ਼ ਪ੍ਰਾਈਵੇਟ ਹਸਪਤਾਲਾਂ ਵਿੱਚ ਹੀ ਦਾਖਲ ਹੋ ਗਏ ਆ। ਅਸੀਂ ਉਹਨਾਂ ਨੂੰ ਇਹੀ ਸਰਵੇ ਕਰ ਰਹੇ ਆ ਜਿਹੜੇ ਵੀ ਹਿੰਸਟੇਬਲ ਨੇ ਉਹਨਾਂ ਦਾ ਸੀਐਸੀ ਪਾਤੜਾ ਸ਼ਿਫਟ ਕਰਾ ਕੇ ਉੱਥੇ ਟ੍ਰੀਟਮੈਂਟ ਕਰਾਂਗੇ। ਜੇ ਕੋਈ ਉਹਨਾਂ ਜੋ ਸਨ ਸੀਰੀਅਸ ਲੱਗੇਗਾ ਉਸ ਕੇਸ ਨੂੰ ਅਸੀਂ ਇੱਥੇ ਹੀ ਰਜਿੰਦਰਾ ਹਸਪਤਲ ਰੈਫਰ ਕਰ ਦਾਂਗੇ। ਇਹ ਸਰਕਾਰੀ ਹਸਪਤਲ ਨੂੰ ਦੇਖੀਏ ਨਾ ਇੱਥੇ ਡਾਕਟਰ ਇੱਥੇ ਆਏ ਆਪਣੇ ਪਾਤਲਾਂ ਦੇ ਵਿੱਚ ਤੇ ਜੇ ਉਹ ਤਾਂ ਜੀ ਉਹ ਤਾਂ ਸਟੇਬਲ ਪੇਸ਼ੈਂਟ ਆ ਵਾਸਤੇ ਇੱਕ ਡਾਕਟਰ ਹੀ ਐਮਰਜੈਂਸੀ ਜਿਹੜਾ ਹੁੰਦਾ ਉਹੀ ਕੰਮ ਕਰੇਗਾ ਜੀ ਤੇ ਬਾਕੀ ਅਸੀਂ ਬਾਕੀ ਲੋਡ ਮੁਤਾਬਕ ਅਸੀਂ ਸੀਐਮਓ ਸਾਹਿਬ ਨੂੰ ਰਿਕੁਐਸਟ ਕਰਕੇ ਜੇ ਲੋੜ ਪੈਗੀ ਤਾਂ ਅਸੀਂ ਡਾਕਟਰ ਦੀ ਟੀਮ ਇਥੇ ਸਪੈਸ਼ਲ ਵੀ ਮੰਗਵਾਂਗੇ ਹਜੇ ਤੱਕ ਤਾਂ ਨਹੀਂ ਆਈ ਲੋਕਾਂ ਨੇ ਇੱਕ ਗੱਲ ਕਹੀ ਹੈ ਵੀ ਅਸੀਂ ਜਦੋਂ ਸਰਕਾਰੀ ਹਸਪਤਾਲ ਤੇ ਗਏ ਤਾਂ ਸਾਨੂੰ ਦਾਖਲ ਨਹੀਂ ਕੀਤਾ ਫਿਰ ਨਹੀਂ ਜੀ ਸਾਡੇ ਕੋਲ ਕੋਈ ਕੁਆਲੀਫਾਇਡ ਨਹੀਂ ਪਹੁੰਚਿਆ ਜੇ ਹੁੰਦਾ ਤਾਂ ਸਾਡੇ ਦਾ 24 ਘੰਟੇ ਡਾਕਟਰ ਅਵੇਲੇਬਲ ਹੁੰਦਾ ਜੀ ਕੋਈ ਤਾਂ ਕੋਈ ਨਾ ਕੋਲੇ ਦੇ ਵਿੱਚ ਮਰੀਜ਼ ਦਹਲੇ ਹੀ ਪਏ ਦੋ ਹਸਪਤਾਲਾਂ ਵਿੱਚ ਮਰੀਜ਼ ਨੇ ਜੀ ਇੱਕ ਵਰਦਾਨ ਹੌਸਪੀਟਲ ਐ ਇੱਕ ਭਗਵਾਨ ਹੌਸਪੀਟਲ ਕਿੰਨੇ ਕੁ ਮਰੀਜ਼ ਐ ਜੀ ਟੋਟਲ ਕਿੰਨੇ ਨੇ ਹੁਣ ਟੋਟਲ 9 ਗੱਲ ਦੇ 7 ਢਜ ਦੇ 16 ਮਰੀਜ਼ ਹੋਣਗੇ ਜਿਹੜੇ ਪੈਸੇ ਨਹੀਂ ਦੇ ਸਕਦੇ ਉਹਨਾਂ ਵਾਸਤੇ ਕਿਸ ਤਰ੍ਹਾਂ ਇਹ ਪ੍ਰਬੰਧ ਹੈ ਅੱਗੇ ਤਾਂ ਸਰਕਾਰ ਨੂੰ ਜਾਣ ਕੇ ਰੋਹਮ ਉਹ ਤਾਂ ਸੀ ਸਰਕਾਰੀ ਹਸਪਤਾਲ 'ਚ ਰੈਫਰ ਕਰਾਵਾਂਗੇ ਜੀ ਜਿਹੜਾ ਆਪਣੇ ਹਸਪਤਾਲ 'ਚ ਲੈ ਲਾਂਗੇ